ਪੰਜਾਬ ਨੂੰ ਬਹੁਤ ਦੇਰ ਪਹਿਲਾਂ ਲੋੜ ਸੀਗੀ, ਜਿਹੜਾ ਅੱਜ ਸੀਐਮ ਸਾਹਿਬ ਸਾਡੀ ਸਰਕਾਰ ਲੈ ਕੇ ਆ ਰਹੀ ਆ ਤੇ ਉਹ ਸਾਡੇ ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦੇ ਲਈ ਪੂਰੀ ਸਰਕਾਰ ਮਿਲ ਕੇ ਕੰਮ ਕਰ ਰਹੀ ਆ। ਬਿੱਲ ਆਊਗਾ ਤੇ ਉਹਦੇ ਤੇ ਸਾਰੇ ਲੋਕਾਂ ਨੂੰ ਬੋਲਣ ਦਾ ਹੱਕ ਹੋਊਗਾ ਤੇ ਜੋ ਵੀ ਵਿਧਾਨ ਸਭਾ ਦੇ ਵਿੱਚ ਪਾਸ ਹੋਊਗਾ ਤੇ ਉਹ ਇੱਕ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਬਹੁਤ ਚੰਗੀ ਗੱਲ ਹੈ।
ਪਰ ਚਰਚਾ ਹੋਈ ਹੈ, ਜਿੱਦਾਂ ਸਾਰੇ ਸਟੇਕ ਹੋਲਡਰਾਂ ਨਾਲ ਹੋਣੀ ਹੈ, ਧਾਰਮਿਕ ਗੁਰੂਆਂ ਨਾਲ ਹੋਣੀ ਹੈ, ਲੀਗਲ ਰਾਏ ਵੀ ਲਈ ਜਾਣੀ ਹੈ।
ਹਾਂ ਬਿਲਕੁਲ, ਉਹ ਤਾਂ ਪ੍ਰੋਸੈਸ ਹੈਗਾ ਹੀ ਆ, ਕਿਉਂਕਿ ਹੈਲਦੀ ਡਿਬੇਟ ਹੋਏਗੀ ਤੇ ਵਿਧਾਨ ਸਭਾ ਦੇ ਵਿੱਚ ਤੁਸੀਂ ਦੇਖੋਗੇ ਤੇ ਬਹੁਤ ਸਾਰੇ ਖੁੱਲ੍ਹ ਕੇ ਗੱਲਾਂ ਹੋਣਗੀਆਂ, ਜਿਹਦਾ ਬਹੁਤ ਲੋਕਾਂ ਦੀ ਉਮੀਦ ਦੇ ਮੁਤਾਬਕ ਹੋਵੇ।
ਆਪੋਜੀਸ਼ਨ ਤਾਂ ਇਹ ਵੀ ਕਹਿਣਾ ਵੀ ਪਹਿਲਾਂ ਵੀ ਬੇਅਦਬੀ ਦੀ ਕੋਈ ਸਜ਼ਾ ਨਹੀਂ ਮਿਲੀ, ਹਲੇ ਵੀ ਚਲਾਨਾ ਨਹੀਂ ਕਈ ਮਾਮਲੇ।
ਨਹੀਂ, ਆਪੋਜੀਸ਼ਨ ਦੇ ਤਾਂ ਸਾਰੇ ਕੰਡੇ ਬੀਜੇ ਵੇ ਨੇ, ਜਿਨ੍ਹਾਂ ਨੇ ਅੱਜ ਤੱਕ ਸਜ਼ਾ ਦੇਣ ਦਾ ਕੋਈ ਯਤਨ ਹੀ ਨਹੀਂ ਕੀਤਾ, ਕੋਈ ਐਕਟ ਜਾਂ ਕੋਈ ਬਿੱਲ ਬਣਾਉਣ ਦਾ ਯਤਨ ਹੀ ਨਹੀਂ ਕਦੇ ਕੀਤਾ। ਤੇ ਇਹੀ ਤਾਂ ਸਾਡੀ ਸਰਕਾਰ ਦੀ ਅੱਜ ਬਹੁਤ ਵੱਡੀ ਇੱਕ ਉਪਲਬਧੀ ਹੋਵੇਗੀ, ਤਾਂ ਕਿ ਸਾਡੇ ਸਾਰੇ ਜਿੰਨੇ ਵੀ ਜਿਹੜਾ ਵੀ ਕੋਈ ਕਿਸੇ ਵੀ ਧਰਮ ਨੂੰ ਮੰਨਦਾ, ਹਰ ਇੱਕ ਦੇ ਮਨ ਨੂੰ ਠੰਡ ਪਾਉਣ ਵਾਲਾ ਬਿੱਲ ਹੋਵੇਗਾ।
ਹਰ ਰੋਜ਼ 1 ਕਰੋੜ ਰੁਪਈਆ ਖਰਚ ਹੁੰਦਾ, 6 ਕਰੋੜ ਰੁਪਈਆ ਖਰਚਿਆ, ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਅੱਜ ਹਰੀਡਲੀ ਅੱਜ ਇਹਨਾਂ ਨੇ ਆਪਣੀ ਕੈਬਨਿਟ ਮੀਟਿੰਗ ਬੁਲਾਈ ਸੀ। ਆ 15-20 ਮਿੰਟ ਪਹਿਲੇ ਜਾਂ ਹਾਰਡਲੀ ਅੱਧਾ ਘੰਟਾ ਪਹਿਲੇ ਬੇਅਦਬੀਆਂ ਦੇ ਉੱਤੇ ਜਿਹੜਾ ਮਤਾ ਲੈ ਕੇ ਆਣਗੇ, ਸਾਡੇ ਕੋਲ ਅਜੇ ਤੱਕ ਕੋਈ ਡਰਾਫਟ ਪੜ੍ਹਨ ਨੂੰ ਹੀ ਹੈ ਨਹੀਂ। ਉਹਦਾ ਮਤਲਬ ਇਹ ਹੈ ਕਿ ਐਡਾ ਸੰਜੀਦਾ ਮਸਲੇ ਤੇ, ਬੇਅਦਬੀਆਂ ਦਾ ਮਸਲਾ ਜਿਹੜਾ, ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜਾਂ ਆਪੋਜੀਸ਼ਨ ਦੇ ਜਿੰਨੀਆਂ ਵੀ ਪਾਰਟੀਆਂ, ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਂਡ ਨੂੰ, ਕੋਈ ਰਿਸਰਚ ਕਰ ਸਕੀਏ, ਕੋਈ ਗੱਲਬਾਤ ਕਰ ਸਕੀਏ, ਕੋਈ ਇਸ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਸਕੀਏ। ਜਿਸ ਸਰਕਾਰ ਨੇ ਕਿਹਾ ਸੀ ਅਸੀਂ 24 ਘੰਟਿਆਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ, ਆ 3.5 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ, ਚਲਾਨ ਪੁੱਟ ਅਪ ਨਹੀਂ ਹੋਏ, ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ। ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਚੋਂ ਹੀ ਬਾਹਰ ਨੇ, ਤਾਂ ਉਹਦਾ ਮਤਲਬ ਹੈ ਕਿ ਪਹਿਲੇ ਹੱਥੋਂ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਬਰੀਅਲ ਜ਼ੁਮਾ ਕਰਨ ਦੀ। The whole case because of the ਆਪ ਦੀ ਸਰਕਾਰ ਕਾਰਨ, ਭਗਵੰਤ ਹੋਣਾ ਦੀ ਰਹਿਨਮਾਈ ਕਾਰਨ, ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਅਦਬੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਕੀਤੇ। ਹੁਣ ਇਸ ਤੋਂ ਇਲਾਵਾ 2 ਦਿਨ ਦੀ, ਵੇਖੋ, ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿਣ ਤੇ, ਬਾਜਵਾ ਸਾਹਿਬ ਦੇ ਕਹਿਣ ਤੇ 2 ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ, ਮੰਡੇ ਤੇ ਟਿਊਜ਼ਡੇ, ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ। ਸਾਡਾ ਉਹਦੇ ਵਿੱਚ ਦੋ ਪੁਆਇੰਟ ਸੀ। ਪੰਜਾਬ ਦੇ ਵਿੱਚ ਸਾਰਿਆਂ ਨੂੰ ਭਖਦਾ ਮੁੱਦਾ ਅੱਜ ਲਾਅ ਐਂਡ ਆਰਡਰ, ਕੱਲ੍ਹ ਮੈਂ ਅਬੋਹਰ ਹੋ ਕੇ ਆਇਆ, ਵਰਮਾ ਸਾਹਿਬ ਦੇ ਭੋਗ ਤੇ ਉੱਥੇ ਜਾ ਕੇ ਆਇਆ। ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਦਹਿਸ਼ਤ ਦੇ ਵਿੱਚ। ਤੋ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ। ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ। ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਅੱਜ ਬਹੁਤ ਵੱਡੇ ਪੈਮਾਨੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ, ਉਹਦੇ ਸਾਹਮਣੇ ਧਰਨਾ ਚੱਲ ਰਿਹਾ। ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ, ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਅੰਬਾਨੀਆਂ ਤੇ ਹੱਥ ਦੇਣੀਆਂ, ਜੇ ਉਹ ਮਨਸੂਬਾ ਸਿਰੇ ਨਹੀਂ ਚੜ੍ਹਿਆ ਤੇ ਜਿਹੜਾ ਇਹ ਕੇਜਰੀਵਾਲ ਦਾ, ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ, ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਸਿਰੇ ਨਹੀਂ ਚੜ੍ਹਨਾ। 1 ਇੰਚ ਪੈਲੀ ਮੈਂ ਸਮੁੱਚੇ ਜਿੰਨੇ ਮਾਲਕ ਨੇ ਤੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ, ਇਹਨਾਂ ਲੁੱਟ ਕੇ ਭੱਜ ਜਾਣਾ ਜੇ। ਕੇਜਰੀਵਾਲ ਨੇ 10 ਸਾਲਾਂ 'ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ, ਹੁਣ ਭਗਵੰਤ ਨੇ ਨਹੀਂ ਕਰਨਾ। ਚੀਫ ਸੈਕਟਰੀ 27 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ 2 ਮਹੀਨੇ ਰਿਟਾਇਰ ਹੋ ਕੇ ਵੀ ਭੱਜ ਜਾਣਾ। ਆਪਾਂ ਕਿਹਦੇ ਕੋਲ ਚੀਜ਼ਾਂ ਲਵਾਂਗੇ? ਤੁਹਾਡੀਆਂ ਜਾਇਦਾਦਾਂ, ਤੁਹਾਡੀ ਇਹ ਜ਼ਮੀਨ ਕੌਡੀਆਂ ਭਾਅ ਕਿਸੇ ਨੇ ਨਹੀਂ ਖਰੀਦਣੀ। ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਏਜੰਡਾ ਹੈ। 35 ਤੋਂ 40 ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਪੈਸੇ ਕੱਢਣੇ। ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ, ਨਾ ਲਾਅ ਐਂਡ ਆਰਡਰ ਤੇ ਚਰਚਾ, ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ। ਤੋ ਮੈਂ ਸਮਝਦਾ ਇਹ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ ਨੈਟਫਲਿਕਸ ਦੇ ਸੀਰੀਅਲ ਵਰਗਾ, ਜਾਂ ਨੈਟਫਲਿਕਸ ਤੇ ਚੱਲਦਾ ਹੁੰਦਾ ਨਾ ਜੁਗਨੂ ਹਾਜ਼ਰ ਹੋ, ਇਹ ਜੁਗਨੂ ਹਾਜ਼ਰ ਹੋ ਦੇ ਇੱਕ ਸੀਰੀਅਲ ਵਰਗਾ ਚਲਾਤਾ। ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ, ਕਰੋੜਾਂ ਰੁਪਈਏ ਟੈਕਸ ਪੇਅਰ ਦੇ ਵੀ ਇਹਨਾਂ ਨੇ ਖੂਹ ਵਿੱਚ ਸੁੱਟੇ ਨੇ। ਕੋਈ ਇੱਕ ਬਿਜ਼ਨਸ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਕ 'ਚ ਹੋਏ, ਕਿਸਾਨਾਂ ਦੇ ਹੱਕ 'ਚ ਹੋਏ, ਖੇਤ ਮਜ਼ਦੂਰਾਂ ਦੇ ਹੱਕ 'ਚ ਹੋਏ, ਸਾਡੇ ਬਿਜ਼ਨਸਮੈਨ ਜਿਹੜੇ ਨੇ, ਵਪਾਰੀ ਜਿਹੜੇ, ਉਹਨਾਂ ਤੇ ਕੋਈ ਹੱਕ 'ਚ ਹੋਏ, ਕੋਈ ਸਟੂਡੈਂਟਸ ਦੇ ਹੱਕ 'ਚ, ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇ ਵਿੱਚ ਹੋਏ।
ਕਿ ਇਹ ਸਦਨ ਜਾਂ ਲੋਕਾਂ ਨੇ ਸਾਨੂੰ ਜਿਹੜਾ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ, ਉਹ ਜਨਤਕ ਮੁੱਦਿਆਂ ਨੂੰ ਦੇ ਉੱਤੇ ਖੁੱਲ੍ਹੀ ਚਰਚਾ ਕਰਨ ਲਈ ਹੁੰਦੀ ਹੈ ਔਰ ਆਪਣੀ ਭਾਸ਼ਾ ਦੇ ਉੱਤੇ ਸੰਯਮ ਰੱਖਣ ਲਈ ਹੈ। ਲੇਕਿਨ ਅਗਰ ਭਾਸ਼ਾ ਦੀਆਂ ਮਰਿਆਦਾਵਾਂ ਟੁੱਟਣਗੀਆਂ ਤੇ ਸਾਹਮਣੇ ਵਾਲੇ ਪਾਸੇ ਵੀ ਉਹ ਮਰਿਆਦਾਵਾਂ ਟੁੱਟਣਗੀਆਂ। ਹਾਂਜੀ ਭੈਣ ਜੀ।
सर, आज कैबिनेट ने मंजूरी दे दी है बिल को, बेअदबी को लेकर बिल लेकर आ रहे हैं विधानसभा में, आप कैसे देखते हैं?
ਸਖਤ ਸਜ਼ਾਵਾਂ ਤੇ ਟਾਈਮ ਬਾਉਂਡ ਹੋਊਗਾ ਜੀ ਕਹਿੰਦੇ।
ਮੁਝੇ ਨਹੀਂ, ਮੇਰਾ ਕੇਵਲ ਇਹ ਸਰਕਾਰ ਨੂੰ ਬਿੱਲ ਲਿਆ ਰਹੀ ਹੈ।
3.25 ਸਾਲ ਸਰਕਾਰ ਕਿੱਥੇ ਸੀ? ਔਰ ਜਦੋਂ ਇਹਨਾਂ ਨੇ ਲੋਕਾਂ ਕੋਲੋਂ ਵੋਟਾਂ ਮੰਗੀਆਂ ਸੀ, ਬਰਗਾੜੀ ਕਾਂਡ ਦੀ ਉਸ ਵੇਲੇ ਬਹੁਤ ਜ਼ਿਆਦਾ ਚਰਚਾ ਹੋਈ। 3.25 ਸਾਲਾਂ 'ਚ ਅਨੇਕ ਬੇਅਦਬੀ ਦੇ ਮਸਲੇ ਆਏ। ਸਰਕਾਰ ਬਿੱਲ ਲਿਆਏ, ਉਹਦੇ 'ਚ ਕੀ ਪ੍ਰਾਵਧਾਨ ਹੈ, ਉਹਦੇ ਪ੍ਰੂਫ ਦੇਖਣ ਤੋਂ ਬਾਅਦ ਪਤਾ ਚੱਲੇਗਾ ਕਿ ਛਟਪਟਾਹਟ ਹੈ ਜਾਂ ਸਰਕਾਰ ਦੀ ਸੀਰੀਅਸਨੈਸ ਹੁੰਦੀ। ਤੇ ਇਹਨਾਂ ਦੇ ਜਿਹੜੇ ਸੁਪਰੀਮੋ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸਰਕਾਰ ਬਣਾਉਣ ਦੇ 30 ਦਿਨਾਂ ਦੇ ਅੰਦਰ ਅੰਦਰ ਬਰਗਾੜੀ ਕਾਂਡ ਦੇ ਦੋਸ਼ੀਆਂ ਨੂੰ ਅੰਦਰ ਲੈ ਕੇ ਜਾਵਾਂਗੇ। ਕੋਰਟ 'ਚ ਉਹਦਾ ਕੀ ਸਟੇਟਸ ਹੈ, ਅੱਜ ਤੱਕ ਕਿੰਨੇ ਬੇਅਦਬੀ ਕਾਂਡ ਹੋਏ, ਕਿੰਨਿਆਂ ਤੇ ਕੇਸ ਰਜਿਸਟਰ ਹੋਇਆ, ਉਹਦੀ ਕੋਰਟ ਤੱਕ ਕਿੰਨਿਆਂ ਨੂੰ ਲੈ ਕੇ ਗਏ, ਕਿਆ ਇਹਦਾ ਜਵਾਬ ਨਹੀਂ ਦੇਣਾ ਪਏਗਾ? ਕਿਆ ਕੇਵਲ ਔਰ ਕੇਵਲ ਇਹ ਕਰਨ ਲਈ ਕਿ ਧਿਆਨ ਲੋਕਾਂ ਦਾ ਭਟਕੇ ਮੇਨ ਮੁੱਦਿਆਂ ਤੋਂ, ਜਨਤਕ ਮੁੱਦਿਆਂ ਤੋਂ, ਜਿਹੜੇ ਦੂਸਰੇ ਜਨਤਕ ਮਹੱਤਵਪੂਰਨ, ਬੇਅਦਬੀ ਬਹੁਤ ਮਹੱਤਵਪੂਰਨ ਮਾਮਲਾ ਹੈ ਕਿ ਹਰ ਇੱਕ ਨੂੰ ਹਰ ਇੱਕ ਧਰਮ ਦੇ ਪ੍ਰਤੀ ਆਦਰ ਸਤਿਕਾਰ ਹੋਣਾ ਜ਼ਰੂਰੀ ਹੈ ਔਰ ਜਿਹੜੇ ਲੋਕ ਆਦਰ ਸਤਿਕਾਰ ਨਹੀਂ ਕਰਦੇ, ਉਹਨਾਂ ਦੋਸ਼ੀਆਂ ਤੇ ਕਾਰਵਾਈ ਹੋਣਾ ਵੀ ਜ਼ਰੂਰੀ ਹੈ। ਲੇਕਿਨ ਜਿਹੜੇ
ਕਿ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ, ਇਹਦੇ ਵਿੱਚ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਉਹਦੇ ਪਿੱਛੇ ਅਨੇਕ ਕਾਰਨ ਸੀ। ਪਹਿਲੀ ਵਾਰੀ ਜਿਹੜਾ ਬਿੱਲ ਗਿਆ ਸੀ, ਉਹਦੇ 'ਚ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਹੀ ਮਾਮਲਾ ਸੀ। ਸਰਕਾਰ ਨੇ ਇਹ ਗੱਲ ਕਹੀ ਸੀ ਕਿ ਇਹਦੇ ਵਿੱਚ ਸਾਰੇ ਧਰਮਾਂ ਨੂੰ ਇਨਕਲੂਡ ਕੀਤਾ ਜਾਣਾ ਚਾਹੀਦਾ, ਧਰਮ ਤੇ ਸਾਰੇ ਇੱਕੋ ਜਿਹੇ ਨੇ। ਦੂਸਰੀ ਵਾਰ ਇਹ ਸੀ ਕਿ ਦੇਸ਼ ਦੀ ਜਿਹੜੀ ਨਵੀਂ ਨੀਤੀ ਹੈ, ਕਾਨੂੰਨ ਆਪਣੇ ਆ ਰਹੇ ਸੀ, ਰਾਸ਼ਟਰ ਦੇ ਆਪਣੇ ਕਾਨੂੰਨ ਆ ਰਹੇ ਸੀ, ਉਹਦੇ ਤਹਿਤ ਉਹਨਾਂ ਨੇ ਕਿਹਾ ਕਿ ਉਹ ਕਾਨੂੰਨ ਆ ਰਹੇ ਨੇ, ਉਹਨਾਂ ਨੂੰ ਆਉਣ ਤੋਂ ਬਾਅਦ ਇਹਦੇ ਤੇ ਕਰਾਂਗੇ। ਰਹੀ ਗੱਲ, ਸਵਾਲ ਇਹ ਨਹੀਂ ਹੈ ਬੇਅਦਬੀ ਤੇ ਬਿੱਲ ਆਏ। ਮੈਂ ਪਹਿਲੇ ਦਿਨ ਇਹ ਗੱਲ ਬੋਲ ਕੇ ਗਿਆ ਕਿ ਬੇਅਦਬੀ ਕਿਸੇ ਵੀ ਸੂਰਤ ਤੇ ਸਵੀਕਾਰ ਨਹੀਂ ਹੋ ਸਕਦੀ, ਕਿਸੇ ਨੂੰ ਵੀ ਕਿਸੇ ਵੀ ਦੇ ਵੀ ਧਰਮ ਦਾ ਨਿਰਾਦਰ ਕਰਨ ਦਾ ਅਧਿਕਾਰ ਨਹੀਂ ਹੋ ਸਕਦਾ। ਅਸੀਂ ਇਸ ਕਾਨੂੰਨ ਦੇ ਅੰਦਰ ਸਰਕਾਰ ਦੀ ਨੀਅਤ ਕੀ ਹੈ, ਮਹੱਤਵਪੂਰਨ ਇਹ ਹੈ ਕਿ ਅੱਜ ਕਿਉਂ, ਪਹਿਲਾਂ ਕਿਉਂ ਇਹ ਸਰਕਾਰ ਜਾਗੀ ਨਹੀਂ। ਮੇਰਾ ਕੇਵਲ ਇਹਦੇ 'ਚ ਇਤਨਾ ਕਹਿਣਾ, ਪਾਰਟੀ ਇਸ ਬਿੱਲ ਦੇ ਸਰੂਪ ਨੂੰ ਪੂਰਾ ਪੜ੍ਹੇਗੀ, ਘੋਖੇਗੀ ਔਰ ਸਖਤ ਕਾਨੂੰਨ ਬਣੇ, ਇਹਦੇ 'ਚ ਕਿਸੇ ਨੂੰ ਦੋ ਮਤ ਨਹੀਂ ਹੈ। ਲੇਕਿਨ ਸਰਕਾਰ ਨੇ ਜਾਗਦੇ ਜਾਗਦੇ ਇੰਨੀ ਦੇਰ ਕਿਆ ਜਿਹੜੇ ਜਨਤਕ ਮੁੱਦੇ ਨੇ, ਕਾਨੂੰਨ ਵਿਵਸਥਾ ਦਾ ਮਾਮਲਾ ਹੈ, ਕਿਸਾਨਾਂ ਦਾ ਜਿਹੜਾ ਲੈਂਡ ਪੂਲਿੰਗ ਵਾਲਾ ਮਾਮਲਾ ਹੈ, ਉਹਦਾ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੋ ਰਿਹਾ, ਕਿਤੇ ਕਿਤੇ ਉਹਦੇ ਤੋਂ ਧਿਆਨ ਭਟਕਾਉਣ ਲਈ ਤੇ ਨਹੀਂ ਇੱਕ ਬਿੱਲ ਹੋਰ ਲੈ ਆਂਦਾ।
ਜਿਹੜਾ ਸੈਸ਼ਨ ਦੇ ਦੌਰਾਨ ਜੇ 2 ਦਿਨ ਦਾ ਵਕਤ ਵਧਾਇਆ ਹੈ, ਤਾਂ ਉਹਦੇ ਲਈ ਜਿਹੜੇ ਪੰਜਾਬ ਦੇ ਅਹਿਮ ਤੇ ਭਖਦੇ ਲੋਕ ਮੁੱਦੇ ਨੇ, ਜੇ ਉਹਨਾਂ ਦੇ ਚਰਚਾ ਹੋਵੇ ਤੇ ਚੰਗੀ ਗੱਲ ਆ, ਜਿਹਦੇ ਨਾਲ ਜਿਹਨਾਂ ਲੋਕਾਂ ਨੇ ਜਿਤਾ ਕੇ ਸਾਨੂੰ ਇੱਥੇ ਭੇਜਿਆ, ਜਿਹੜੇ ਲੋਕਾਂ ਦੀਆਂ ਉਮੀਦਾਂ ਨੇ ਕਿ ਕੀ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਚੁਣ ਕੇ ਜਾ ਕੇ ਕੀ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਪਣੀ ਗੱਲ ਰੱਖਦੇ ਨੇ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਜੇ ਲੋਕ ਮੁੱਦਿਆਂ ਦੇ ਉੱਤੇ ਚਰਚਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਨਿਰਧਾਰਤ ਕਰਕੇ, ਦੇਖੋ ਅੱਜ ਸੈਸ਼ਨ ਹੈ, ਇੱਕ ਜਿਹੜਾ ਆ ਉਹ ਟੈਕਸ ਦੇ ਮਾਮਲੇ ਦੇ ਉੱਤੇ ਜਿਹੜਾ ਬਿਜ਼ਨਸ ਆਇਆ, ਹਾਲੇ ਤੱਕ ਕੋਈ ਇਹਦੇ ਤੋਂ ਇਲਾਵਾ ਹੋਰ ਚਰਚਾ ਦੇ ਲਈ ਨਹੀਂ ਆਇਆ। ਕੈਬਨਿਟ ਮੀਟਿੰਗ ਚੱਲ ਰਹੀ ਹੈ, ਲੇਕਿਨ ਜੇ ਤੁਸੀਂ ਅੱਧਾ ਘੰਟਾ ਪਹਿਲਾਂ ਆ ਕੇ ਜਾਂ ਹੋਰ ਕੋਈ ਬਿੱਲ ਦੇ ਦੋਗੇ ਤਾਂ ਉਹਦੇ ਉੱਤੇ ਆਪੋਜੀਸ਼ਨ ਚਰਚਾ ਕੀ ਕਰ ਸਕਦੀ ਹੈ? ਅੱਜ ਮੇਰੇ ਕੋਲ ਇੱਕ ਬੜਾ ਅਹਿਮ ਮੁੱਦਾ ਹੈ ਕਿ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਹੈ, ਇਹਦੀ ਹਾਲਤ ਬੜੀ ਵਿਗੜਦੀ ਜਾ ਰਹੀ ਹੈ। ਵਿਦਿਆਰਥੀਆਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਕਿਉਂਕਿ ਯੂਨੀਵਰਸਿਟੀ ਦੇ ਅੰਦਰ ਸਾਡਾ 40% ਹਿੱਸਾ ਹੈ, ਲੇਕਿਨ ਤੁਸੀਂ ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ ਨੇ, ਪ੍ਰਾਈਵੇਟ ਪਲੇਅਰ ਜਿਹੜੇ ਆ, ਉਹਨਾਂ ਨੂੰ ਤੁਸੀਂ ਜਿਹੜਾ ਆ ਉਹ ਮਜ਼ਬੂਤ ਕਰ ਰਹੇ ਆ। ਪੰਜਾਬ ਸਰਕਾਰ ਹਾਲੇ ਤੱਕ ਜਿਹੜਾ ਆ ਉਹ ਕਿਸੇ ਦੀ ਸਾਰ ਨਹੀਂ ਲੈ ਸਕੀ। ਔਰ ਇੱਕ ਬੜੀ ਅਜੀਬ ਗੱਲ ਹੈ ਕਿ ਜਿਹੜੀਆਂ ਯੂਨੀਵਰਸਿਟੀਆਂ ਨੇ ਜਿੱਥੇ ਬਹੁਤ ਵੱਡੇ ਵੱਡੇ ਲੀਡਰ ਪੈਦਾ ਕੀਤੇ, ਉੱਥੇ ਬਹੁਤ ਵੱਡੇ ਸਕਾਲਰ ਵੀ ਪੈਦਾ ਕੀਤੇ, ਪਰ ਜਿਹੜੇ ਲੀਡਰ ਪੈਦਾ ਹੋਣੇ ਨੇ, ਜਿਨ੍ਹਾਂ ਨੇ ਸਮਾਜ, ਕੌਮ ਦੀ, ਲੋਕਾਂ ਦੀ ਬਾਂਹ ਫੜਨੀ ਜਾਂ ਇਹੋ ਜਿਹੀਆਂ ਅਸੈਂਬਲੀਆਂ ਦੇ ਅੰਦਰ ਆਉਣਾ, ਪਾਰਲੀਮੈਂਟ ਦੇ ਅੰਦਰ ਆਉਣਾ, ਤੁਸੀਂ ਉੱਥੇ ਡੈਮੋਨਸਟ੍ਰੇਸ਼ਨ ਕਰਨ ਤੇ, ਅੰਦੋਲਨ ਕਰਨ ਤੇ ਪਾਬੰਦੀ ਲਾ ਦਿੱਤੀ ਹੈ। ਅੱਜ ਮੈਨੂੰ ਬਹੁਤ ਸਾਰੇ ਵਿਦਿਆਰਥੀ ਹੁਣੇ ਹੋਸਟਲ 'ਚ ਮਿਲ ਕੇ ਗਏ, ਕਹਿੰਦੇ ਸਾਡੇ ਕੋਲੋਂ ਐਫੀਡੇਵਿਟ ਲਿਆ ਜਾ ਰਿਹਾ ਬਈ ਜੇ ਤੁਸੀਂ ਕੋਈ ਐਜੀਟੇਸ਼ਨ ਕੀਤਾ ਜਾਂ ਤੁਸੀਂ ਕੋਈ ਜਿੰਦਾਬਾਦ ਮੁਰਦਾਬਾਦ ਕੀਤਾ ਤੇ ਤੁਹਾਡਾ ਐਡਮਿਸ਼ਨ ਕੈਂਸਲ। ਕੀ ਇਹ ਡਿਕਟੇਟਰ ਮਤਲਬ ਜਾਣੀ ਇਸ ਦੇਸ਼ ਦੇ ਅੰਦਰ ਜਿਹੜਾ ਹੋ ਰਿਹਾ, ਉਹੀ ਸਾਡੀਆਂ ਜੇ ਯੂਨੀਵਰਸਿਟੀਆਂ ਦੇ ਅੰਦਰ, ਵਿੱਦਿਅਕ ਅਦਾਰਿਆਂ ਦੇ ਅੰਦਰ ਦੇਖੋ ਵਿਦਿਆਰਥੀਆਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਤੇ ਫਿਰ ਵਿਦਿਆਰਥੀ ਅੰਦੋਲਨ ਨਹੀਂ ਕਰੇਗਾ ਤਾਂ ਕਿੱਥੇ ਕਰੇਗਾ? ਪੰਜਾਬ ਸਰਕਾਰ ਅੱਜ ਸੱਤਾ 'ਚ ਹਮੇਸ਼ਾ ਸੜਕਾਂ ਤੇ ਰਹਿੰਦੀ ਸੀ, ਆ ਹੁਣੇ ਹਾਲੇ ਡੈਮਾਂ ਤੇ ਜਾ ਕੇ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰਕੇ ਆ ਰਹੇ ਨੇ। ਆਖਰ ਸਾਡੀ ਜਿਹੜੀ ਗੱਲ ਹੈ ਉਹ ਵਿਦਿਆਰਥੀ ਵਰਗ ਦੀ ਕੌਣ ਚੁੱਕੇਗਾ?
ਅੱਛਾ ਕੋਟਲੀ ਸਾਹਿਬ, ਇੱਕ ਸਭ ਤੋਂ ਵੱਡਾ ਮਸਲਾ ਇਹ ਹੈਗਾ,
ਬਹੁਤ ਬਿਲਕੁਲ ਮੈਂ ਕਹਿੰਦਾ ਜੀ, ਬੇਅਦਬੀਆਂ ਦੇ ਮਾਮਲਿਆਂ ਦੇ ਉੱਤੇ ਪਹਿਲਾਂ ਤਾਂ ਇਹ ਪੁੱਛਾਂਗੇ ਪੰਜਾਬ ਸਰਕਾਰ ਨੂੰ ਕਿ ਤੁਸੀਂ 3.5 ਸਾਲ ਦਾ ਸਮਾਂ ਕਿਉਂ ਲਗਾ ਦਿੱਤਾ ਬੇਅਦਬੀਆਂ ਮਾਮਲਿਆਂ ਦੇ ਉੱਤੇ, ਜਿਹੜਾ ਤੁਹਾਡੇ ਰਾਹੀਂ ਮੈਨੂੰ ਪਤਾ ਲੱਗਾ ਕਿ ਕੈਬਨਿਟ ਨੇ ਪਾਸ ਕੀਤਾ, ਉਹਦੇ ਤੇ ਆਵੇ। ਅਸੀਂ ਤਾਂ ਖੁਦ ਮੰਗ ਕਰ ਰਹੇ ਹਾਂ 3.5 ਸਾਲ ਤੋਂ ਕਿ ਜਿਹੜਾ ਨੇ ਵੀ ਸਜ਼ਾਵਾਂ ਜਿਨ੍ਹਾਂ ਨੂੰ ਮਿਲਣੀਆਂ ਚਾਹੀਦੀਆਂ, ਪਰ ਸਰਕਾਰ ਕੀ 3.5 ਸਾਲ ਸੁੱਤੀ ਪਈ ਸੀ? ਅੱਜ ਤੁਸੀਂ ਬਿੱਲ ਲੈ ਕੇ ਆਓਗੇ, ਮਹੀਨਾ ਖੰਡ ਜਿਹੜਾ ਤੁਹਾਡੇ ਦਫ਼ਤਰ 'ਚ ਘੁੰਮਦਾ ਰਹੇਗਾ, 6 ਮਹੀਨੇ ਜਾ ਕੇ ਗਵਰਨਰ ਸਾਹਿਬ ਦੇ ਕੋਲ ਪਿਆ ਰਹੇਗਾ, ਜਦ ਤੱਕ ਤੁਹਾਡੀ ਜਾਣ ਦੀ ਵਾਰੀ ਆ ਗਈ ਹੈ। ਤਾਂ ਫਿਰ ਤੁਸੀਂ ਮਤਲਬ ਲੋਕਾਂ ਦੇ ਸਾਹਮਣੇ ਸਾਬਤ ਕੀ ਕਰਨਾ ਚਾਹੁੰਦੇ? ਇੱਕ ਨੈਰੇਟਿਵ ਜਿਹੜਾ ਨਾ ਇਹ ਸਰਕਾਰ ਸੈੱਟ ਕਰ ਰਹੀ ਹੈ।
ਕੋਟਲੀ ਸਾਹਿਬ, ਇੱਕ ਵਿਧਾਨ ਸਭਾ ਦੇ ਵਿੱਚ ਹਮੇਸ਼ਾ ਜ਼ੀਰੋ ਆਵਰ ਤੇ ਕੁਐਸਚਨ ਆਵਰ ਹੁੰਦਾ। ਇੱਕ MLA ਕੋਲ ਸਭ ਤੋਂ ਵਧੀਆ ਪੁਆਇੰਟ ਹੁੰਦਾ, ਜਗ੍ਹਾ ਪਲੇਸ ਹੈ ਜਿੱਥੇ ਉਹ ਆਪਣੇ ਮਸਲੇ ਹਲਕੇ ਦੇ ਚੱਕ ਸਕਦਾ। ਇਸ ਸੈਸ਼ਨ ਦੇ ਵਿੱਚ ਹਾਲੇ ਤੱਕ ਇੱਕ ਵਾਰੀ ਵੀ ਜ਼ੀਰੋ ਆਵਰ ਤੇ ਕੁਐਸਚਨ ਆਵਰ ਨਹੀਂ ਆ ਰਿਹਾ।
ਮੈਂ ਤੁਸੀਂ ਉਸ ਦਿਨ ਸ਼ਾਇਦ ਵਿਧਾਨ ਸਭਾ ਦੇ ਅੰਦਰ ਹੋਵੋਗੇ, ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਿਹਾ ਸਪੀਕਰ ਸਾਹਿਬ ਨੂੰ ਵੀ ਤੁਸੀਂ ਸੈਸ਼ਨ ਕਿਸ ਕੰਮ ਲਈ ਬੁਲਾਇਆ? ਕਹਿੰਦੇ ਜੀ ਸਪੈਸ਼ਲ ਸੈਸ਼ਨ ਆ। ਮੈਂ ਕਿਹਾ ਜੇ ਸਪੈਸ਼ਲ ਸੈਸ਼ਨ ਆ, ਫਿਰ ਇੱਕ ਦਿਨ ਦੇ ਲਈ ਸੱਦ ਲਓ, ਉਹਦੇ ਤੇ ਚਰਚਾ ਕਰਵਾ ਲਓ। ਵੀ ਤੁਸੀਂ ਜ਼ੀਰੋ ਆਵਰ ਨਹੀਂ ਲੈ ਕੇ ਆ ਰਹੇ, ਤੁਸੀਂ ਕੁਐਸਚਨ ਆਵਰ ਨਹੀਂ ਲੈ ਕੇ ਆ ਰਹੇ, ਤਾਂ ਫਿਰ ਉਹਦੇ ਅੰਦਰ ਜਿਹੜਾ ਧਿਆਨ ਦਿਓ, ਉਹ ਨੋਟਿਸ ਲੈ ਕੇ ਆ ਰਿਹਾ। ਇਹ ਤਾਂ ਫਿਰ ਕਾਨੂੰਨ ਦੀਆਂ ਧੱਜੀਆਂ ਉਡਾ। ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਔਨ ਰਿਕਾਰਡ ਕਿਹਾ।